ਤੋ ਧਿਆਨ ਦਿਓ, ਖਿਆਲ ਕਰਿਓ, ਗੌਰ ਕਰਿਓ। ਅਯੁੱਧਿਆ ਦੇ ਵਿੱਚ, ਜਿਹਨੂੰ ਅੱਜ ਕੱਲ੍ਹ ਅਯੁੱਧਿਆ ਕਹਿੰਦੇ ਆ, ਉੱਥੇ ਇੱਕ ਸੁਲਤਾਨ ਅਲਾਉਦੀਨ ਬਾਦਸ਼ਾਹ ਸੀਗਾ, ਜਿਹਨੂੰ ਅੱਜ ਕੱਲ੍ਹ ਅਯੁੱਧਿਆ ਆਖਦੇ ਆ। ਇਸ ਇਲਾਕੇ 'ਚ ਸੁਲਤਾਨ ਅਲਾਉਦੀਨ ਇੱਕ ਬਾਦਸ਼ਾਹ ਆ ਤੇ ਗੁਰੂ ਰਵਿਦਾਸ ਜੀ ਦੇ ਨਾਲ ਉਹਨਾਂ ਦੀ ਵਿਚਾਰ ਗੋਸ਼ਟੀ ਹੋਈ। ਭਾਵ ਸੁਲਤਾਨ ਅਲਾਉਦੀਨ ਬਾਦਸ਼ਾਹ ਦੇ ਦਰਬਾਰ 'ਚ ਗੁਰੂ ਰਵਿਦਾਸ ਜੀ ਗਏ। ਗੌਰ ਕਰਿਓ ਉੱਥੇ ਕੀ ਹੋਇਆ। ਜਦੋਂ ਗੁਰੂ ਰਵਿਦਾਸ ਜੀ ਉਹ ਸ਼ਾਹੀ ਮਹਿਲਾਂ 'ਚ ਗਏ, ਸੁਲਤਾਨ ਅਲਾਉਦੀਨ ਬਾਦਸ਼ਾਹ ਦੇ ਨਾਲ ਵਿਚਾਰ ਗੋਸ਼ਟੀ ਹੋਈ ਹੈ ਤੇ ਬਾਦਸ਼ਾਹ ਕਹਿ ਰਿਹਾ, ਮਹਾਰਾਜ ਕੋਈ ਕਰਾਮਾਤ ਦਿਖਾ ਦਿਓ। ਗੁਰੂ ਰਵਿਦਾਸ ਜੀ ਮੁਸਕਰਾ ਕੇ ਕਹਿਣ ਲੱਗੇ, ਜੋ ਕਿਤਾਬ 'ਚ ਲਿਖਿਆ ਮੈਂ ਉਹੀ ਕਹਿ ਰਿਹਾ ਹੂਬਹੂ। ਮੁਸਕਰਾ ਕੇ ਪ੍ਰਸੰਨਚਿੱਤ ਹੋ ਕੇ ਖੁਸ਼ ਹੋ ਕੇ ਕਹਿਣ ਲੱਗੇ, ਬਾਦਸ਼ਾਹ ਕਰਾਮਾਤ ਤਾਂ ਪਹਿਲਾਂ ਹੀ ਹੋ ਗਈ ਆ। ਇਹ ਸੁਲਤਾਨ ਅਲਾਉਦੀਨ ਬਾਦਸ਼ਾਹ ਕਹਿੰਦਾ, ਮਹਾਰਾਜ ਮੈਨੂੰ ਤਾਂ ਉਹਦੇ ਬਾਰੇ ਪਤਾ ਨਹੀਂ, ਕਿਹੜੀ ਕਰਾਮਾਤ ਹੋ ਗਈ ਹੈ। ਤਾਂ ਗੁਰੂ ਰਵਿਦਾਸ ਜੀ ਕਹਿੰਦੇ, ਮੇਰੇ ਤਾਂ ਪਰਛਾਵੇਂ ਤੋਂ ਵੀ ਇਹਨਾਂ ਨੂੰ ਭਿੱਟ ਚੜ੍ਹਦੀ ਹੈ, ਬਾਕੀਆਂ ਨੂੰ ਤੇ ਤੁਹਾਨੂੰ। ਤੁਸੀਂ ਮੈਨੂੰ ਇੰਨਾ ਵਧੀਆ ਮਾਨ ਸਨਮਾਨ ਸਤਿਕਾਰ ਮਹਿਲਾਂ 'ਚ ਦਿੱਤਾ ਔਰ ਸੋਨੇ ਦੇ ਸਿੰਘਾਸਣ ਤੇ ਬਿਰਾਜਮਾਨ ਕੀਤਾ, ਇਹ ਕਰਾਮਾਤ ਨਾਲੋਂ ਘੱਟ ਆ, ਇਹ ਘੱਟ ਆ। ਬਾਦਸ਼ਾਹ ਬੜਾ ਖੁਸ਼ ਹੋਇਆ ਵੀ ਮੇਰੇ ਰਾਜ ਦਰਬਾਰ ਦੀ ਪ੍ਰਸ਼ੰਸਾ ਕੀਤੀ ਹੈ ਤੇ ਆਪਣੇ ਵਜ਼ੀਰਾਂ ਨੂੰ ਬੁਲਾਇਆ, ਬੁਲਾ ਕੇ ਬੇਅੰਤ ਧਨ ਦੌਲਤ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਭੇਟ ਕੀਤੀ। ਤੇ ਜਿੱਥੇ ਇਹ ਧਨ ਦੌਲਤ ਸੋਨਾ, ਇਹ ਚਾਂਦੀ ਜੇਵਰਾਤ ਭੇਟ ਕੀਤੇ, ਉੱਥੇ ਸੋਨੇ ਦਾ ਸਿੰਘਾਸਣ ਵੀ ਧੰਨ ਗੁਰੂ ਰਵਿਦਾਸ ਮਹਾਰਾਜ ਨੂੰ ਭੇਟ ਕਰਤਾ। ਨਾਲ ਸੇਵਾਦਾਰ ਭੇਜੇ, ਕਹਿੰਦੇ ਮਹਾਰਾਜ ਲੈ ਜਾਓ। ਜਦੋਂ ਇਹ ਸੁਲਤਾਨ ਅਲਾਉਦੀਨ ਬਾਦਸ਼ਾਹ ਦੇ ਕੋਲੋਂ ਵਿਦਿਆ ਹੋਇਆ ਤੇ ਸੇਵਾਦਾਰ ਨਾਲ ਇਹ ਸਾਰਾ ਸਮਾਨ ਚੱਕ ਕੇ ਤੁਰੇ ਜਾਂਦੇ ਆ। ਜਦੋਂ ਮਹਿਲਾਂ ਚੋਂ ਬਾਹਰ ਗਏ, ਥੋੜੀ ਦੂਰ ਗਏ, ਗੁਰੂ ਰਵਿਦਾਸ ਜੀ ਕਹਿੰਦੇ ਠਹਿਰੋ ਵੀ ਰੁਕੋ। ਤੇ ਜਦੋਂ ਆਪਣਾ ਲਾਣਾ ਆਇਆ, ਆਪਣਾ ਭਾਈਚਾਰਾ ਆਇਆ, ਜਿੰਨਾ ਵੀ ਇਹ ਧਨ ਦੌਲਤ ਸੋਨਾ ਚਾਂਦੀ ਜੇਵਰਾਤ ਮਿਲੇ ਸਾਰਾ ਵੰਡ ਦਿੱਤਾ, ਸਾਰੇ ਦਾ ਸਾਰਾ ਵੰਡਤਾ, ਇਹ ਲਿਖਿਆ ਆ। ਤੋ ਧਿਆਨ ਦੇਣਾ, ਜਿਹੜਾ ਉਹ ਸੋਨੇ ਦਾ ਸਿੰਘਾਸਨ ਸੀਗਾ ਜਿਹੜਾ ਉਹ ਸੇਵਾਦਾਰਾਂ ਨੇ ਚੱਕਿਆ ਆ, ਭਾਰਾ ਕਾਫੀ ਆ। ਤੇ ਮਹਾਰਾਜ ਕਹਿੰਦੇ ਏਦਾਂ ਕਰੋ, ਆ ਗੰਗਾ ਆ, ਇਹ ਚ ਰੋੜ ਦਿਓ।
ਉਹ ਘਬਰਾ ਗਿਆ। ਪਹਿਲੀ ਵਾਰੀ ਕਿਹਾ ਘਬਰਾ ਗਏ, ਦੂਜੀ ਵਾਰੀ ਕਿਹਾ ਘਬਰਾ ਗਏ, ਤੀਜੀ ਵਾਰੀ ਜਦੋਂ ਗੁਰੂ ਰਵਿਦਾਸ ਜੀ ਕਹਿਣ ਲੱਗੇ ਬਈ ਇਹਨੂੰ ਗੰਗਾ 'ਚ ਰੋੜ ਦਿਓ, ਤਾਰ ਦਿਓ, ਫੇਰ ਮੰਨਣਾ ਪਿਆ ਕਹਿਣਾ ਤੇ ਗੰਗਾ 'ਚ ਰੋੜ ਦਿੱਤਾ। ਹਾਂ ਰੋੜਤਾ ਤੇ ਇਹ ਜਿਹੜੇ ਸਮਾਨ ਚੱਕ ਕੇ ਲੈ ਕੇ ਆਏ ਸੀ ਨਾ ਬਾਦਸ਼ਾਹ ਦੇ, ਜਿਹੜਾ ਵਿਦਿਆ ਕੀਤਾ ਮਹਾਰਾਜ ਨੂੰ, ਤੇ ਫਿਰ ਇਹਨਾਂ ਦੇ ਦਿਲ 'ਚ ਕਈ ਤਰ੍ਹਾਂ ਦੇ ਵਿਚਾਰ ਪੈਦਾ ਹੋਏ। ਤੇ ਗੁਰੂ ਰਵਿਦਾਸ ਜੀ ਗਾਂਹ ਇਕਾਂਤ ਇਕੱਲੇ ਚਲੇ ਗਏ। ਤਾਂ ਇਹਨਾਂ ਨੇ ਸਾਰਿਆਂ ਨੇ ਸਲਾਹ ਕਰਕੇ ਸੁਲਤਾਨ ਅਲਾਉਦੀਨ ਇਹ ਬਾਦਸ਼ਾਹ ਨੂੰ ਜਾ ਕੇ ਆਖਿਆ। ਉਹ ਕਹਿੰਦੇ ਜੋ ਤੁਸੀਂ ਤਿਲ ਫੁੱਲ ਦਾਨ ਪੁੰਨ ਇਹ ਭੇਟਾ ਕੀਤੀ ਆ, ਉਹ ਤਾਂ ਸਾਰਾ ਰਵਿਦਾਸ ਮਹਾਰਾਜ ਨੇ ਵੰਡ ਦਿੱਤਾ, ਤੇ ਜਿਹੜਾ ਉਹ ਸਿੰਘਾਸਨ ਸੋਨੇ ਦਾ ਸੀਗਾ ਉਹ ਤਾਂ ਗੰਗਾ 'ਚ ਰੋੜ ਦਿੱਤਾ। ਕਹਿੰਦੇ ਹੈ। ਕਹਿੰਦੇ ਮਹਾਰਾਜ ਕਿੱਥੇ ਗਏ? ਕਹਿੰਦੇ ਗਾਂਹ ਲੰਘ ਹੈ। ਕਹਿੰਦੇ ਏਦਾਂ ਕਰੋ ਦੁਬਾਰਾ ਲੈ ਕੇ ਆਓ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸ਼ਾਹੀ ਮਹਿਲ 'ਚ ਫੇਰ ਬੁਲਾ ਲਿਆ ਸੁਲਤਾਨ ਅਲਾਉਦੀਨ ਬਾਦਸ਼ਾਹ ਨੇ। ਜਦੋਂ ਬੁਲਾਇਆ ਕਹਿੰਦੇ ਮਹਾਰਾਜ ਇਹ ਉਹ ਜਿਹੜਾ ਸਿੰਘਾਸਨ ਆ ਉਹ ਕਿੱਥੇ ਆ? ਉਹ ਕਹਿੰਦੇ ਵੀ ਉਹ ਤਾਂ ਗੰਗਾ 'ਚ ਵਿਦਿਆ ਕਰਤਾ। ਕਹਿੰਦਾ ਜੀ ਮੈਨੂੰ ਚਾਹੀਦਾ ਆ। ਅੱਛਾ, ਕਿ ਤੈਨੂੰ ਚਾਹੀਦਾ? ਕਹਿੰਦੇ ਹਾਂ। ਫਿਰ ਮਹਾਰਾਜ ਕਹਿੰਦੇ ਚੱਲ ਆ ਚਲੀਏ ਗੰਗਾ ਤੇ ਚਲੀਏ। ਹੁਣ ਇਹਦੇ ਅਹਿਲਕਾਰ ਵਜ਼ੀਰ ਤੇ ਨਾਲ ਸਾਰੀ ਦੀ ਸਾਰੀ ਸੰਗਤ, ਤੇ ਫਿਰ ਕਈ ਵਾਰੀ ਜਿੱਦਾਂ ਮੇਰੇ ਵਰਗਾ ਨਾ ਲਾਈ ਲਾਗ ਹੁੰਦੇ ਤਮਾਸ਼ਾ ਦੇਖਣ ਵਾਲੇ ਮਢੀਰ, ਉਹ ਵੀ ਨਾਲ ਤੁਰ ਪਏ। ਹੁਣ ਇੱਧਰ ਕੱਲੇ ਗੁਰੂ ਰਵਿਦਾਸ ਜੀ ਆ, ਇੱਧਰ ਸੁਲਤਾਨ ਅਲਾਉਦੀਨ ਬਾਦਸ਼ਾਹ ਆ, ਉਹਦੇ ਵਜ਼ੀਰ ਮਸੱਦੀ ਹੈ ਤੇ ਸੰਗਤ ਹੈ ਉਹਦੇ ਜਿਹੜੇ, ਤੇ ਨਾਲ ਤਮਾਸ਼ਾ ਦੇਖਣ ਵਾਲੇ ਲੋਕ ਆ। ਕਹਿੰਦੇ ਲੈ ਬਈ ਕੜਿੱਕੀ ਫਸ ਗਈ, ਕੁੰਡੀ ਅੜ ਗਈ, ਪਤਾ ਹੁਣ ਲੱਗੂ। ਤੇ ਗੁਰੂ ਰਵਿਦਾਸ ਜੀ ਕਹਿੰਦੇ ਸੁਲਤਾਨ ਬਾਦਸ਼ਾਹ ਨੂੰ, ਕਹਿੰਦੇ ਤੈਨੂੰ ਉਹ ਸਿੰਘਾਸਨ ਚਾਹੀਦਾ? ਕਹਿੰਦਾ ਹਾਂ। ਤੇ ਮਹਾਰਾਜ ਜੀ ਕਹਿੰਦੇ ਸਾਹਮਣੇ ਜਰਾ ਨਿਗਾਹ ਮਾਰ। ਕਹਿੰਦਾ ਮਹਾਰਾਜ ਮੇਰੀ ਇੰਨੀ ਬੁੱਧੀ, ਇੰਨੀ ਸਮੱਤ ਤੇ ਇੰਨਾ ਮੇਰੇ ਕੋਲ ਗਿਆਨ ਨਹੀਂ, ਮੈਨੂੰ ਇਹ ਗਿਆਨ ਨਹੀਂ, ਔਰ ਕਿਰਪਾ ਕਰੋਗੇ ਤਾਂ ਜੋ ਕੁਝ ਪਤਾ ਲੱਗ ਸਕਦਾ। ਤਾਂ ਫਿਰ ਗੁਰੂ ਰਵਿਦਾਸ ਜੀ ਨੇ ਇਹ ਸੁਲਤਾਨ ਅਲਾਉਦੀਨ ਬਾਦਸ਼ਾਹ ਤੇ ਕਿਰਪਾ ਕੀਤੀ, ਉਹਨੂੰ ਬੁੱਧੀ ਦਿੱਤੀ, ਗਿਆਨ ਦਿੱਤਾ। ਤੇ ਜਦੋਂ ਗੰਗਾ ਦੇ ਵੱਲ ਤੱਕੇ ਹੈ ਤਾਂ ਫਿਰ ਮਹਾਰਾਜ ਜੀ ਕਹਿੰਦੇ ਬਾਦਸ਼ਾਹ ਇਹ ਜਿਹੜਾ ਤੇਰਾ ਸਿੰਘਾਸਨ ਤੂੰ ਦਿੱਤਾ ਸੀਗਾ ਇਹ ਉਹ ਚੱਕ ਲਾ। ਤੇ ਧਿਆਨ ਦੇ ਨਾਲ ਲਿਖਣ ਵਾਲਾ ਲਿਖ ਰਿਹਾ, ਤੇ ਬਾਦਸ਼ਾਹ ਨੂੰ ਉਦੋਂ ਸੱਤ ਨਜ਼ਰ ਆਏ ਆ। ਮਨ ਟੁੱਟ ਗਿਆ, ਮਨ ਟੁੱਟ ਗਿਆ। ਕਹਿੰਦੇ ਵੀ ਜਿਹੜਾ ਤੇਰਾ ਉਹ ਪਛਾਣ ਕੇ ਚੱਕ ਲੈ। ਤੇ ਜਦੋਂ ਇਹ ਗੱਲ ਦੇਖੀ, ਇਹ ਨਜ਼ਾਰਾ ਵੇਖਿਆ, ਤਾਂ ਫੇਰ ਕੰਨਾਂ ਨੂੰ ਹੱਥ ਲਾਏ, ਗਲ 'ਚ ਪੱਲੂ ਪਾਇਆ।
ਬੋਲੇ ਸੋ ਨਿਰਭੈ ਜਗਤ ਗੁਰੂ
ਤੇ ਭੁੱਲ ਬਖਸ਼ਾਈ ਔਰ ਡੰਡੇ ਵਾਂਗੂ ਲੰਮਾ ਪਿਆ ਗੰਗਾ ਦੇ ਕਿਨਾਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਝੁੱਕ ਕੇ ਨਿਉ ਨਿਉ ਕੇ ਸਲਾਮ ਕਰ ਰਿਹਾ। ਕਹਿੰਦਾ, ਮੈਨੂੰ ਨਹੀਂ ਸੀ ਪਤਾ, ਕਿਰਪਾ ਕਰੋ, ਇਹ ਨਿਮਾਣਾ ਜਿਹਾ ਦਾਸ ਆ, ਮਾਫੀ ਦਿਓ। ਤੇ ਗੁਰੂ ਰਵਿਦਾਸ ਜੀ ਨੇ ਮੁਸਕਰਾ ਕੇ ਆਖਿਆ, ਕਹਿੰਦੇ ਵੀ ਹੁਣ ਮਿਲਣਾ ਹੈ ਇੱਕ, ਪਹਿਲਾਂ ਸੱਤ ਤੇਰੇ ਹੀ ਸੀ। ਤੇ ਹੁਣ ਧਿਆਨ ਦਿਓ, ਕਾਂਛੀ ਵਾਲਾ ਮੁਰਾਦਾਂ ਪਿਆ ਵੰਡਦਾ ਏ, ਤੈਨੂੰ ਮੰਗਣਾ ਨਾ ਆਵੇ ਤੇ ਮੈਂ ਕੀ ਕਰਾਂ। ਭਾਵ ਉਹ ਵੰਡਦਾ ਆ, ਧਿਆਨ ਦੇਣਾ, ਉਹ ਛੰਨ ਢਾਰੇ ਕੁੱਲੀ 'ਚ ਰਹਿ ਕੇ ਅੱਜ ਸਾਨੂੰ ਸ਼ਾਹੀ ਮਹਿਲ ਦੇ ਗਿਆ। ਬਹੁਤੇ ਲੋਕ ਕਹਿੰਦੇ ਸੀਗੇ ਬਈ ਇਹ ਛੰਨ ਢਾਰਿਆਂ 'ਚ ਰਹਿਣ ਵਾਲਾ ਇਹ ਸਾਨੂੰ ਕੀ ਦੇਊਗਾ।